ਨਹੀਂ ਬੋਲੋ ਆਈ ਜਾਂਦਾ।
ਆਉਂਦੀ ਤਾਂ ਹੈਗੀ ਆ, ਤਾਂ ਹੀ ਪਤਾ ਲੱਗਿਆ ਤੈਨੂੰ ਵੀ ਉੱਪਰ ਨੂੰ ਆਉਂਦੀ ਆ। ਉਹ ਤਾਂ ਅੰਦਰ।
ਸਤਿ ਸ਼੍ਰੀ ਅਕਾਲ ਜੀ। ਆਪਾਂ ਮੰਜੀ ਸਾਹਿਬ ਟੱਪ ਗਏ, ਆਪਾਂ ਅੱਜ ਚੱਲਦੇ ਆਂ ਜਪਜੀ। ਮੈਂ ਅਸੀਂ ਸੋਚਿਆ ਕਿ vlog ਦੀ ਸ਼ੁਰੂਆਤ ਕਰ ਦਈਏ ਤੇ ਅੱਜ ਆਪਾਂ ਕਿਸੇ ਸਪੈਸ਼ਲ ਮਹਿਮਾਨ ਕੋਲ ਚੱਲੇ ਆਂ ਨਾ ਜੱਪੂ, ਤੁਹਾਨੂੰ ਬਾਅਦ ਵਿੱਚ ਦੱਸਾਂਗੇ, ਸਰਪ੍ਰਾਈਜ਼ ਹੈ ਹਨਾ। ਹਮ ਇਹ ਦੋਰਾਹੇ ਆ
ਮੈਂ ਦੇਖੋ
ਮੰਜੀ ਸਾਹਿਬ ਕੋਲ ਆ।
ਮੰਜੀ ਸਾਹਿਬ।
ਦੀਦੀ
ਅੱਛਾ, ਐਕਸੀਡੈਂਟ ਹੋਇਆ।
ਹਾਂ, ਇਹਦੇ ਅੱਛਾ, ਇੱਥੇ ਇਹਦੇ ਕਰਕੇ ਉਹਨੇ ਇੱਕੋ ਰਾਤ ਬ੍ਰੇਕ ਠੋਕ ਦੇ ਮਗਰੋਂ ਠੱਕ ਠੱਕ ਕਰਕੇ
ਹਾਂ, ਲੁੱਕ ਪਾਉਣ ਕਰਕੇ ਹੋ ਗਿਆ ਹੋਣਾ। ਵਾਹਿਗੁਰੂ ਸੁੱਖ ਰੱਖੇ। ਅੱਜ ਚੁੱਪ ਜੀ, ਜਪ ਜੀ ਸਿੱਧਾ ਨਹੀਂ ਬੈਠਣਾ ਹੈ ਨਹੀਂ।
ਹੈ
ਜਪ ਜੀ ਨੇ ਪਿੱਛੇ ਦੇਖਦੀ ਆ ਰਹੀ ਆ। ਬਸ ਅਸੀਂ ਪਹੁੰਚ ਚੱਲੇ, ਸਾਢੇ ਬਾਰਾਂ ਤੁਰੇ ਤਾਂ ਅਸੀਂ ਮਤਲਬ ਚਾਰ ਕੁ ਵਜੇ ਤੱਕ ਆਰਾਮ ਨਾਲ ਪਹੁੰਚ ਜਾਂਗੇ। ਰਸਤੇ 'ਚ ਅਸੀਂ ਰੁਕਦੇ ਰੁਕਦੇ ਆਏ ਆ।
ਮਾਤਣਿੰਗਣ ਕਰੋ ਖੰਟਾ
ਅੰਗੂਠਾ ਫੜਨਾ ਬਈ, ਅੰਗੂਠਾ ਦੇ ਉੱਤੇ ਚੱਕ, ਤੇਰਾ ਛੋਟਾ ਜਿਹਾ ਅੰਗੂਠਾ, ਇਹਨੂੰ ਐ ਫੜਨਾ। ਹੁਣ ਜਪ ਜੀ ਮੇਰਾ ਅੰਗੂਠਾ ਫੜੂ, ਚੱਲ ਕਰ।
ਇੰਗਣ ਮਿੰਗਣ ਤਮਾ ਤਣਿੰਗਣ
ਹਾਂ
ਦਿੱਲੀ ਤੇ ਕੰਨ ਫੜਲਾ
ਦੀਦੇ ਕੰਨ ਫੜ ਲਾ।
ਫੜ ਲੋ ਮੇਰੇ ਵੀ ਕੰਨ। ਇੰਗਣ ਮਿੰਗਣ ਤਮਾ ਤਣਿੰਗਣ ਮਿੱਟੀ ਦੇ ਕੰਨ ਇੱਕ ਸਰਦਾ।
ਹਾਂ, ਇੱਕ ਸ਼ਰਤ ਆ। ਹਾਂ,
ਇੰਗਣ ਮਿੰਗਣ ਤਮਾ ਤਣਿੰਗਣ ਦਿੱਲੀ ਦੇ ਕੰਨ ਫੜ ਚੜਦਾ।
ਸ਼ਰਤ ਆ। ਲਓ ਜੀ, ਜਪ ਜੀ ਟਿਊਸ਼ਨ ਜਾ ਕੇ ਇੰਗਣ ਮਿੰਗਣ ਤਨਾ ਤਲਿੰਗਣ ਸਿੱਖ ਗਈ।
ਹਾਂ,
ਸਭ ਤੋਂ ਵਧੀਆ ਗੱਲ ਆ, ਅੱਜ ਇਹਨੇ ਗੇਮ ਸੁਣਾਈ, ਉਹਦੀ ਭੈਣ ਨੇ ਸਿਖਾਈ ਆ।
ਉਹ ਵੀ ਉਹਦੀ ਭੈਣ ਨੇ ਸਿਖਾਈ ਹੈ।
ਉਹ ਕਹਿੰਦੀ ਤੁਸੀਂ ਇਹਨੂੰ ਏਕਮ ਕਹਿ ਸਕਦੇ ਹੋ, ਦੂਆ ਨਾਮ ਤਾਂ ਉਹਦਾ ਔਖਾ। ਮੈਂ ਤਮੰਨਾ ਨੂੰ ਕਿਹਾ, ਮੈਂ ਤਮੰਨਾ ਇਹਦਾ ਨਾਮ ਨਹੀਂ ਯਾਦ ਹੁੰਦਾ।
ਕੀ ਨਾਮ ਆ?
ਏਕਮ।
ਦੂਸਰਾ ਨਾਮ ਜਪਜੀ ਨੂੰ ਪਤਾ।
ਦੇਖੋ ਉਹਦਾ ਏਕਮ ਦਾ ਦੂਸਰਾ ਨਾਮ ਕੀ ਆ?
ਇਹ ਕੰਮ ਮੈਨੂੰ ਯਾਦ ਹੀ ਨਹੀਂ।
ਲੈ ਤੇ ਕਹਿ ਏਕਮ ਦਿੱਤਾ ਇਹਦੇ ਉਦੋਂ ਯਾਦ ਸੀ।
ਉਹ ਨਾਮ ਮੋਟੂ ਯਾਦ ਸੀ, ਪਾਪਾ ਕਹਿੰਦੇ ਦੱਸ ਦੇ।
ਇਹਨੇ ਮੈਨੂੰ ਦੱਸਿਆ ਉਦੋਂ, ਕਹਿੰਦੀ ਮੇਰੀ ਸਹੇਲੀ ਆ, ਉਹਦਾ ਨਾਮ ਪਤਾ ਨੀ ਕੀ ਸੀਗਾ। ਹੁਣ ਆਪਾਂ ਸੱਜੇ ਮੁੜਨਾ, ਖੱਬੇ ਮੁੜਨਾ?
ਇਹ ਮੁੜਨਾ ਜੀ, ਸਿੱਧਾ ਜਾਣਾ, ਕਿਤੇ ਨਹੀਂ ਮੁੜਨਾ। ਅਸੀਂ ਮੈਪ ਲਗਾਇਆ ਹੋਇਆ ਗਾਇਸ, ਮੈਪ ਮੈਪ ਰਾਹੀਂ ਸਿੱਧਾ ਪਹੁੰਚਦੇ ਹਾਂ। ਹੁਣ ਅਸੀਂ ਪਹੁੰਚਣ ਵਾਲੇ ਆ ਸਿੱਧਵਾ ਬੇਟਾ ਹੈ।
ਹਾਂ, ਫੋਨ 'ਚ ਦੇ ਦੀ ਸਿੱਧਵਾ ਬੇਟਾ ਪਹੁੰਚਣ ਵਾਲਿਆ ਸੀ। ਇਹ ਦੱਸ ਰਿਹਾ ਕਿ ਤੁਸੀਂ ਚਾਲੀ ਮਿੰਟ ਤੱਕ ਪਹੁੰਚ ਜਾਓਗੇ, ਪੱਚੀ ਕਿਲੋਮੀਟਰ। ਵਾਹ, ਮਿਲਦੇ ਆ ਤੁਹਾਨੂੰ ਪਹੁੰਚ ਕੇ, ਬਾਏ। ਲਾਈਕ ਕਰ ਦਿਓ ਪਹਿਲਾਂ, ਬਾਏ ਨਹੀਂ ਲਾਈਕ ਕਰ ਦਿਓ, ਅਸੀਂ ਪਹੁੰਚ ਕੇ ਮਿਲਦੇ ਆ।
ਬਾਏ। ਲਾਈਕ ਕਰ ਦਿਓ, ਪਹੁੰਚ ਗਏ ਬੰਦੇ ਆ।
ਉਹ ਦੇਖੋ ਬੀਬੀ ਮੋਟਰਸਾਈਕਲ ਦੋਨੇ ਭੈਣਾਂ ਭੈਣਾਂ ਜਾ ਰਹੀਆਂ ਨੇ। ਚਲੋ ਜਿਹੜੀਆਂ ਵੀ ਨੇ ਲੇਡੀਜ਼ ਡਿਪਾਰਟਮੈਂਟ ਮਤਲਬ ਜਾ ਰਹੇ ਆ, ਵਧੀਆ ਗੱਲ ਹੈ ਨਾ।
ਇਹ ਸਿਰ ਤੇ ਰੱਖੋ ਨਾ।
ਦਲੇਰੀਆਂ ਦਲੇਰੀਆਂ। ਹਾਂ, ਖਿੱਚਿਆ ਹੋਇਆ ਮੋਟਰਸਾਈਕਲ। ਅੱਛੀ ਬਾਤ ਹੈ, ਅੱਛੀ ਬਾਤ ਹੈ। ਅਸੀਂ ਪਹੁੰਚ ਗਏ ਜੀ, ਬਸ ਹੁਣ ਘਰ ਦਾ ਐਡਰੈਸ ਲੱਭਣਾ ਹੈਂ। ਚਲੋ ਪਹਿਲਾਂ ਅੰਦਰ ਹੀ ਚੱਲਦੇ ਆਂ।
ਉਤਰੋ ਫਿਰ।
ਖੜੀ ਆ ਰੀਤ ਨਾ, ਅਸੀਂ ਤੇ ਵਿੱਚੇ ਜਾਵਾਂਗੇ। ਐ ਪਿੱਦਰ ਖੜੀ ਆ,
ਹਾਂ,
ਪਿੱਛੇ ਉਹ ਵੀ ਖੜਾ ਨਾ, ਟੈਂਪੂ ਖੜਾ।
ਇਹ ਲੈ ਜਾ ਜੱਜੀ ਨੂੰ।
ਤੇ ਪੁੱਤਰ ਜਾਏਂਗੇ। ਚੱਲ ਜੱਪੋ, ਆਇਓ ਆਇਓ।
ਜੱਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ vlog ਬਣਾ ਰਹੇ ਹੋ? ਹਾਏ ਸਾਰਿਆਂ ਨੂੰ। ਜੱਜੀ, ਮਾਸੀ ਆ
ਕਿ ਸਤਿ ਸ਼੍ਰੀ ਅਕਾਲ ਮਾਸੀ।
ਮਾਸੀ ਆ ਗਈ, ਮਾਸੀ ਕੋਲ ਆਇਆ ਸੀ।
ਮਾਸੀ ਕੇ ਤੁਹਾਡੇ ਲਈ ਸਰਪ੍ਰਾਈਜ਼ ਲੈ ਕੇ ਆਇਆ ਨਾ।
ਹਾਂ, ਵਾਓ।
ਕਹਿੰਦੀ ਮੰਮਾ ਜਿਹੜਾ ਇਹ ਚ ਸਰਪ੍ਰਾਈਜ਼ ਹੈ ਨਾ, ਕਹਿੰਦੀ ਮਾਸੀ ਨੂੰ ਦੱਸਣਾ ਨਹੀਂ।
ਓ, ਇੱਕ ਤਾਂ ਗੱਡੀ ਹੋ ਗਈ, ਉਹਦਾ ਨੀ ਪਤਾ ਸੀ।
ਵਾਹ ਠੀਕ ਹੈ। ਹਾਂ, ਵਿੱਚ ਜੋ ਵੀ ਅਸੀਂ ਵੀ ਦੱਸਣਾ ਨਹੀਂ ਹੈਗਾ।
ਆ ਵੀ ਦੀਦੀ ਆਈ, ਮੈਂ ਕਹਿੰਦਾ ਬੜੀ ਦੀਦੀ ਆਏਗੀ।
ਚਲੋ ਪਹਿਲਾਂ ਕਰਨ ਦੋ ਬੈਕ।
ਉਹ ਆਈ।
ਉਹ ਅਰਮਾਨ
ਉਹ ਕਮਿਸ਼ਨ ਤਾਂ ਦੀਦੀ ਦੇਖ ਕੇ ਗਿਆ।
ਆਜੋ ਜੀ ਆਜੋ, ਆਪਾਂ ਇਹਦੇ ਵਿੱਚ ਸਰਪ੍ਰਾਈਜ਼ ਲੈ ਕੇ ਆਏ ਸੀ। ਇਹ ਤਾਂ ਇਹਦੇ ਲਈ ਆ ਹੈਨਾ, YouTube ਦੇ YouTube ਦੀਆਂ ਖੁਸ਼ੀਆਂ ਦਿੱਤੀਆਂ ਤੇ ਵਿੱਚੇ ਤੁਸੀਂ ਲਗਾ ਲਓ ਗੱਡੀ ਦਾ ਵਿੱਚ ਜਿਵੇਂ ਤੁਸੀਂ ਲਗਾਉਣਾ ਹਨਾ।
ਹਾਂ ਦੋ ਹਾਂ।
ਆਹ ਬੱਚਿਆਂ ਨੂੰ ਪਸੰਦ ਆ ਹਨਾ, ਇਹ ਬੱਚਿਆਂ ਦਾ ਤਾਂ ਚਲੋ ਬੱਚਿਆਂ ਦਾ ਬਣਦਾ, ਸਹੀ ਹੈ ਨਾ? ਠੀਕ ਹੈ।
ਵੀਰਾ ਰਹਿ ਗਿਆ।
ਹਾਂ, ਵੀਰੇ ਵੀਰੇ ਦਾ ਹੀ ਸਾਰਾ ਕੁਝ ਆ। ਬੀਬੀਆਂ ਨੂੰ ਬਸ ਕਹਿਣਾ ਪੈਂਦਾ ਕਿ ਬੀਬੀ ਐਵੇਂ ਐਵੇਂ ਆ।
ਬੈਠੋ। ਅੱਛਾ, ਬੈਠ।
ਅਰੇ ਰੀਤ ਤੇਰੇ ਲਈ ਬਨਾਨਾ ਚੀਜ਼ੀ ਖਾਏਂਗੀ? ਰੀਤ ਲਈ ਬਨਾਨਾ ਚੀਜ਼ੀ ਆ ਲੋ। ਹਾਂ ਆ ਲੋ, ਠੀਕ ਹੈ। ਆ ਖੁਸ਼ੀ ਦੀਦੀ ਨੂੰ ਦੇ ਦਿਓ, ਠੀਕ ਹੈ। ਆ ਰੱਖ ਲਓ। ਆ ਮੈਂ ਉਧਰ ਮਾਸੀ ਫੜਾ ਕੇ ਬੱਚੇ ਬੱਚੇ ਪਾਰਟੀ। ਆਏ ਰੀਤ
ਨਹੀਂ ਆਉਣਾ ਮੈਂ।
ਆ ਜਾ ਪਾਪਾ ਜੀ। ਕਹਿੰਦੀ ਹਾਂ ਪਾਪਾ ਜੀ ਚਲੀ ਗਈ। ਜਬ ਜੀ ਕਹਿੰਦੀ ਮੈਂ ਚਾਹ ਪੀਣੀ ਆਪ ਉਧਰ।
ਔਰੇ ਦਾ ਪੁੱਤ।
ਰੀਤ ਆ ਜਾ।
ਜਬ ਜੀ ਨੂੰ ਠੰਡੀ ਕਰਕੇ ਪਾਣੀ ਵਰਗੀ ਚਾਹ।
ਨਹੀਂ ਨਹੀਂ ਕੋਸੀ।
ਨਹੀਂ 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 ਨਹੀਂ, ਉਸੇ ਦਾ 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 ਵੀ ਦੱਸ
ਕੋਸੀ।
ਪਾਪਾ ਜੀ
ਹਾਂ, ਮੀਡੀਅਮ ਜੀ।
ਕੇ ਜੇ ਕਹੇ ਜੀ ਚਾਹੀਏ ਇਹਨੂੰ ਪੁੱਛੋ,
ਇਹਨਾਂ ਨੂੰ ਖੇਡ
ਇਹ ਆਪ ਦੱਸੂਗੀ।
ਚੱਲਣਾ।
ਜੱਜੀ, ਕਿਵੇਂ ਦੀ ਚਾਹ ਪੀਣੀ ਪੁੱਤੂ?
ਕਿਵੇਂ ਦੀ ਚਾਹ ਪੀਣੀ ਆ?
ਗਰਮ, ਠੰਡੀ, ਕੋਸੀ।
ਹਾਂ, ਆਪਸ਼ਨਲ। ਕੈਸੀ ਚਾਹ ਪੀਏਗਾ?
ਪਾਣੀ ਪਾਣੀ ਮਾਟੀ ਪਾਣੀ ਬੋਲੋ।
ਹਾਂ, ਮੇਰੀ ਗੱਲ ਕਿਤੇ ਨਾ ਠੰਡੀ।
ਤਾਂ ਪੂਜਾ ਨਹੀਂ।
ਉਹ ਠੰਡੀ ਦਾ ਇਹ ਰੌਲਾ ਪਾ ਲੈਂਦੀ ਆ।
ਪਿੰਦਰ, ਕਰੀ ਨਾ ਵੈਸੇ, ਠੰਡੀ ਨਾ ਕਰੀ, ਕੋਸੀ ਕਰੀ। ਇਹ ਦਲ ਬਦਲ ਜਾਂਦੀ ਹੈ ਟੀਮ।
ਤੀਜੀ ਚੈਨਲ ਹੈ ਆਲੇ ਜਲਦੀ।
ਭੂਤ ਕਹਿੰਦੇ ਆ ਭੂਤ।
ਨਹੀਂ ਨਹੀਂ, ਬ੍ਰਾਹਮਣ ਮੈਂ ਥੋੜੀ ਬਹੁਤੀ ਹਿੰਦੀ।
ਭੂਤ ਭੂਤ ਖੇਡਣਾ? ਕੀ ਖੇਡਣਾ ਤੁਸੀਂ ਨੇ?
ਹਾਂਜੀ ਹਾਂ, ਮੈਥ ਤੇ ਲਿਟਰੇਚਰ ਕਰਾ ਦੋ, ਬਸ ਕਾਪੀ
ਕੀ ਖੇਡਣਾ ਪੁੱਤ?
ਭੂਤ
ਹੈ
ਤੇ ਕਰਾ ਦੋ।
ਕਹਿੰਦੇ ਭੂਤ।
ਭੂਤ? ਭੂਤ ਬਣਨਾ? ਹਾਂ ਹਾਂ ਹਾਂ, ਇਹ ਭੂਤ ਬਣੂ।
ਰੁਕੋ, ਅਭੀ ਖੜੇ ਨਹੀਂ ਹੋ।
ਕੀ ਭੂਤ ਬਣੇਗਾ? ਚਲੋ।
ਉਹ ਮੈਡਮ ਨੇ ਛੱਡੇ ਬਣੀ, ਉਹਨੇ ਜਾ ਕੇ ਖੜੇ ਪੈਰ ਦਾ ਪੇਪਰ ਦੱਸਿਆ ਮੇਰਾ।
ਹਾਂ ਹਾਂ, ਸਾਡੀ ਇਹਦੀ ਡੇਟ ਸ਼ੀਟ ਨਹੀਂ ਆਈ।
ਹਾਂ, ਮੈਨੂੰ ਭੇਜ।
ਨਹੀਂ। ਅਰੇ ਅਰੇ
ਕੀ ਆਦੇ?
ਔਰ ਤਾਂ ਗੁੱਦੀ ਖੜਾ, ਉਹ ਗੱਲ ਤਾਂ ਸੁਣ ਲਾ ਲੈ
ਹਾਂ,
ਨਹੀਂ,
ਤੋਤਾ ਜਿਹਾ।
ਪਾਪਾ ਕੋ ਜਾਣਾ ਹੈ ਮੈਂ।
ਪਾਪਾ ਕੋਲ ਜਾਣਾ ਹੈ ਮੈਂ। ਆ ਜਾ। ਨਹੀਂ ਦਾ ਕੇ ਵੀਰੇ ਨੂੰ ਹੈ।
ਉਹ ਮੇਰੇ ਕੋਲ ਤਾਂ ਆ ਜਾ।
मैं नहीं होना, मेरे पापा रहने चली अब।
ਆ ਨਹੀਂ ਆਣਾ ਤੇਰੇ ਕੋਲ। ਕੋਰਾ ਜਵਾਬ।
ਕਿਆ ਡਾਇਲੌਗ ਮਾਰਾ ਤੂੰ।
ਹਾਂ
अरे।
ਲੈ ਆ ਵੀ ਆਈ ਆ ਭੈਣੇ।
ਚੱਲੇ ਚੱਲੇ ਜਬ ਜੀ।
ਆ ਚਲੋ ਨਾਲ ਚੱਲੇ।
ਅੱਛਾ,
ਮੈਂ ਰਹਿ ਗਈ।
ਨਹੀਂ ਆ, ਮੈਂ ਇੱਥੇ ਹੀ ਆ ਪਿੰਦਰ, ਮੈਂ ਇੰਨੀ ਜਲਦੀ ਨਹੀਂ ਜਾਂਦੀ।
ਤੇਰੇ ਸਿਰਾ
ਜਲਦੀ ਕਿਆ ਰੋਟੀ, ਮੈਨੂੰ ਭੁੱਖ ਤਾਂ ਹੈ ਨਹੀਂ।
ਸਭ ਸਭ ਕੁਝ ਬਣਾ ਪਿਆ, ਖਾ ਦੇਣਾ ਖਾ
ਇਹ ਤੁਹਾਡੇ ਤੇ ਮੋਬਾਈਲ ਰਿਚਾਰਜ ਹੋ ਜਾਣਾ ਵਿਦਆਊਟ ਨੈਟ ਦੋ ਸੌ ਬਾਰਾਂ ਆਨਲਾਈਨ ਕਰ ਲਓ। ਹੈਗੀ ਹੁੰਦੀ ਆ ਪਰ ਜਾਨ ਕਹਾਂ ਚਲੀ?
ਨੀਚੇ ਆ ਜਾਓ ਵਰਕ।
ਬਥੇਰੀਆਂ ਫੋਟੋਆਂ ਰੀਲਾਂ ਬਣਾ ਲਈਆਂ, ਹੁਣ ਚੱਲੀਏ, ਸ਼ਾਮ ਦਾ ਟਾਈਮ ਹੋ ਗਿਆ। ਹੁਣ ਆਪਾਂ ਨੀਚੇ ਚਲਤੇ हैं, ਖਾਣੇ ਦਾਣੇ का वर्क का टाइम ਹੋ ਗਿਆ ਗਾਇਸ। ਇਹ ਸਲਾਈਡ
ਹਾਂ, ਇਹ ਘੁੰਮਦੀ ਵਿੱਚ ਬੈਠ ਕੇ ਆਪੇ ਕਰ ਲੈ, ਕੋਈ ਨਾ ਕਰ ਲੈ, ਪਰੇ ਹੋ ਜਾਣਾ ਮੈਂ।
ਕੀ ਕਹਿੰਦੀ ਆ? ਲੜਦੀ ਐ, ਹਿੰਦੀ ਚੱਲਦੀ ਆ। ਇਸਕੋ ਉਸਕੋ ਟੋਕ ਟੋਕਰੀ ਦੇਣੀ ਨਹੀਂ ਰੀਤ, ਟੋਕਰੀ ਮੰਗਦੀ ਹੈ ਦੀਦੀ।
ਨਹੀਂ, ਉਹ ਕਹਿੰਦੀ ਪਰੇ ਕਰ ਲੈ, ਮੈਂ ਸਲਾਈਡ ਕਰਨੀ ਆ।
ਅੱਛਾ, ਅਰੇ ਨਾ ਹੀ ਰੇ ਬਾਬੂ।
ਤੁਸੀਂ ਆ ਦੇਖੀ, ਚੱਲ ਜਾਓ ਜੀ, ਚੱਲ।
ਹਾਂ ਬਸ ਸਲਾਈਡ ਸਲਾਈਡ ਟੋਕਰੀ ਚ ਲੱਗੂ ਪੁੱਤ। ਰੀਤ, ਪਰੇ ਕਰ ਲਿਓ, ਪਰੇ ਕਰ ਲਿਓ। ਓ ਹੂ ਹੂ। ਹੈਲੋ ਅਰਮਾਨ, ਕੀ ਹਾਲ ਹੈ? ਅੱਜ ਲੇਟ ਨਹੀਂ ਹੋ ਗਿਆ ਟਿਊਸ਼ਨ ਤੋਂ?
ਟਿਊਸ਼ਨ ਤੋਂ ਹੀ ਲੇਟ ਮਿਲਿਆ।
ਹੈਨਾ, ਚਾਰ ਤੋਂ ਛੇ ਦੋ ਘੰਟੇ ਹੋਣੀ ਚਾਹੀਦੀ ਆ। ਸਲਾਈਡਰ ਨਹੀਂ ਖੇਡਣ ਦਿੰਦੀ।
ਤੀਹ ਨਹੀਂ ਦਿੰਦੀ।
ਆਇਆ ਠੀਕ ਹੈ, ਛੱਡ ਲੈ ਤੂੰ ਬਸ ਸਕੂਲ ਜਾਣਾ ਹੈ ਨਾ? ਛੱਡ।
ਇਹਨਾਂ ਦੀ ਲੜਾਈ ਚੱਲਦੀ ਆ।
ਚੱਲ ਹੁੰਦਾ ਆਇਆ ਮੈਂ ਹੈਗਾ ਨਾ, ਹੈਗਾ ਨਾ। ਚੱਲ ਠੀਕ ਹੈ, ਛੱਡ ਆ ਇੱਥੇ ਆ, ਫੜ ਲੈ ਤੂੰ, ਫੜ ਲੈ,
ਹੁਣ ਇਹਨਾਂ ਦਾ ਇਹਨਾਂ ਦੀ ਸੁਲਾ ਕਰਾਊਗਾ ਅਰਮਾਨ।
ਜਾ ਭੱਜ ਜਾ। Mummy papa.
Good night, dream, dream.
Jappu, good night.
Good night.
Very very good night.
Very, very good night.
Very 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 good night.
Very, very, very good night.
ਠੀਕ ਹੈ, ਬਸ ਕਰ, ਬਸ ਕਰ। Sweet dreams. ਦੇਖੋ ਜੀ, ਇਹ ਛੋਟਾ ਜਿਹਾ ਬਲੌਗ ਆਪਣੀ ਫਰੈਂਡ ਦੇ ਘਰ ਆ।
Sweet dreams.
YouTube ਤੋਂ ਅਸੀਂ ਮਿਲੇ, YouTube ਤੋਂ ਅਸੀਂ ਦੋਸਤ ਬਣੇ। ਸਾਨੂੰ ਦੋ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਅਸੀਂ ਫਰੈਂਡ ਆ ਤੇ ਬਹੁਤ ਵਧੀਆ ਲੱਗਿਆ ਹਨਾ। ਮਿੰਨੀ ਜਿਹਾ ਬਲੌਗ ਮੇਰੀ ਦੋਸਤ ਦੇ ਨਾਲ। ਲਾਈਕ, ਕਮੈਂਟ, ਸ਼ੇਅਰ, ਬਾਏ। ਸਤਿ ਸ਼੍ਰੀ ਅਕਾਲ। ਕੱਲ੍ਹ ਦੀ ਸਵੇਰ ਕੱਲ੍ਹ ਦੇ ਨਾਲ। ਬਾਏ। ਜੱਪੂ, ਬਾਏ ਕਰ ਦੋ।
Bye, bye, bye.